ਨਵੰਬਰ ਦੋ ਹਜ਼ਾਰ ਪੱਚੀ ਹੈ ਤੇ ਕਈ ਸਾਰੀਆਂ ਕਿਸਮਾਂ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਡੂਡੀਆਂ ਖਾਦਾਂ ਪਾ ਕੇ ਬੀਜਦੇ ਹਾਂ। ਇਹ ਟਾਈਮ ਨਹੀਂ ਹੈ ਡੂਡੀਆਂ ਖਾਦਾਂ ਪਾ ਕੇ ਬੀਜਣ ਦਾ। ਡੂਡੀਆਂ ਖਾਦਾਂ ਪਾ ਕੇ ਜਿਹੜੀ ਕਿਸਮ ਤੁਸੀਂ ਬੀਜਣੀ ਹੁੰਦੀ ਹੈ, ਉਹ ਆਪਾਂ ਪੰਜ ਨਵੰਬਰ ਤੱਕ ਹੀ ਬੀਜਣੀਆਂ ਹੁੰਦੀਆਂ। ਉਸ ਤੋਂ ਬਾਅਦ ਚ ਆਪਾਂ ਡੂਡੀਆਂ ਖਾਦਾਂ ਨਹੀਂ ਪਾਵਾਂਗੇ। ਕਿਉਂ ਨਹੀਂ ਪਾਵਾਂਗੇ? ਜੇਕਰ ਤੁਸੀਂ ਇਸ ਤੋਂ ਬਾਅਦ ਚ ਡੂਡੀਆਂ ਖਾਦਾਂ ਪਾਓਗੇ ਤਾਂ ਇਹ ਜਿਹੜੀ ਕਣਕ ਹੈ, ਇਹਦਾ ਟਾਈਮ ਲੇਟ ਹੋ ਜਾਏਗਾ, ਕਣਕ ਜ਼ਿਆਦਾ ਟਾਈਮ ਲਵੇਗੀ, ਤਾਂ ਜਿਸ ਸਮੇਂ ਪੱਕੇਗੀ ਜਾਂ ਜਿਸ ਸਮੇਂ ਨਿਸਰੇਗੀ ਤਾਂ ਉਸ ਸਮੇਂ ਤਾਪਮਾਨ ਜ਼ਿਆਦਾ ਵੱਧ ਜਾਏਗਾ। ਇਸ ਕਰਕੇ ਜੋ ਕਿਸਾਨ ਵੀਰ ਹੁਣ ਕਣਕ ਬੀਜ ਰਹੇ ਹੈ, ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਵੀਡੀਓ ਰਿਕਾਰਡ ਹੋ ਰਹੀ ਹੈ, ਉਹ ਇਸ ਚੀਜ਼ ਦਾ ਧਿਆਨ ਰੱਖਣ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜੋ ਸਿਫਾਰਸ਼ ਖਾਦਾਂ ਉਹਨਾਂ ਦਾ ਹੀ ਇਸਤੇਮਾਲ ਕਰਨ। doodi khad ਪਾ ਕੇ ਇਸ ਸਮੇਂ ਤੁਸੀਂ ਕੋਈ ਵੀ ਕਣਕ ਦੀ ਕਿਸਮ ਨਹੀਂ ਬੀਜੋਗੇ। ਜੇਕਰ ਬੀਜੋਗੇ ਤਾਂ ਤੁਹਾਡਾ ਅੱਗੇ ਨੁਕਸਾਨ ਹੋਵੇਗਾ। ਇਸ ਚੀਜ਼ ਦਾ ਧਿਆਨ ਰੱਖਣਾ। ਸਾਡੇ ਕੋਲੇ ਪੰਜ ਨਵੰਬਰ ਤੱਕ ਦਾ ਟਾਈਮ ਹੁੰਦਾ doodi khad ਪਾ ਕੇ ਬੀਜਣ ਦਾ। ਵੱਧ ਤੋਂ ਵੱਧ ਛੇ ਸੱਤ ਤੱਕ ਚਲੇ ਜਾਓ, ਹੋਰ ਇਸ ਤੋਂ ਉੱਪਰ ਕੀ ਚਲੇ ਜਾਓਗੇ? ਲੇਕਿਨ ਹੁਣ ਨਹੀਂ, ਜੇ ਹੁਣ ਪਾਓਗੇ ਤਾਂ ਤੁਸੀਂ ਗਲਤ ਕਰ ਰਹੇ ਹੋ।